ਸਤਿ ਸ੍ਰੀ ਅਕਾਲ ਜੀ, ਮੈਂ ਮਲਕੀਤ ਸਿੰਘ ਦਿਓਲ। ਅੱਜ ਦੀ ਜਿਹੜੀ ਕਵਿਤਾ ਜੀ, ਇਹ ਸਰਾਧਾਂ ਤੇ ਆ ਜੀ। ਇਕੱਲੇ ਇੰਡੀਆ 'ਚ ਆ ਗਏ ਕਿੱਥੋਂ ਚੰਦਰੇ ਸਰਾਧ। ਸਭ ਦਿਨ ਇੱਕੋ ਜਿਹੇ, ਭੋਰਾ ਵੀ ਫਰਕ ਨਹੀਂ। ਸਾਡੀ ਲਾਈ ਲੱਗ ਸੋਚ ਵਿੱਚ ਭੋਰਾ ਵੀ ਤਰਕ ਨਹੀਂ। ਸਭ ਪੁਜਾਰੀਆਂ ਦੀ ਦੇਣ, ਜਾਤ ਧਰਮ ਦਾ ਵਿਵਾਦ। ਇਕੱਲੇ ਇੰਡੀਆ 'ਚ ਆ ਗਏ ਕਿੱਥੋਂ ਚੰਦਰੇ ਸਰਾਧ। ਅਖੇ ਵਿਆਹ ਫੰਕਸ਼ਨ ਮੰਗਣਾ ਇਹਨਾਂ ਦਿਨਾਂ 'ਚ ਨਹੀਂ ਰੱਖਣਾ, ਤੇ ਨਾ ਹੀ ਕੁਝ ਖੱਟਣਾ ਤੇ ਨਾ ਹੀ ਕੁਝ ਵੱਟਣਾ। ਹੋਰ ਵੀ ਜੋ ਸ਼ੁਭ ਕੰਮ ਇਹਨਾਂ ਦਿਨਾਂ ਤੋਂ ਹੀ ਬਾਅਦ, ਇਕੱਲੇ ਇੰਡੀਆ 'ਚ ਆ ਗਏ ਕਿੱਥੋਂ ਚੰਦਰੇ ਸਰਾਧ। ਇਹਨਾਂ 15 ਦਿਨਾਂ 'ਚ ਲੋਕੀ ਬੈਠੇ ਮੌਨ ਧਾਰੀ, ਸੁੰਨੇ ਪੈਲਸ ਬਾਜ਼ਾਰ ਜਾਣ ਮੱਖੀਆਂ ਬਹਿ ਮਾਰੀ। ਇਹ ਤਾਂ ਸੋਚਿਆ ਕਦੇ ਨਹੀਂ ਇਹਦੇ ਵਿੱਚ ਕੀ ਆ ਰਾਜ, ਇਕੱਲੇ ਇੰਡੀਆ 'ਚ ਆ ਗਏ ਕਿੱਥੋਂ ਚੰਦਰੇ ਸਰਾਧ। ਦਿਓਲ ਅੰਨ੍ਹੀ ਸਰਧਾ ਤੋਂ ਲੋਕੀ ਸਾਡੇ ਕਿੱਥੋਂ ਆਉਂਦੇ ਬਾਜ਼, ਜੇ ਇਹ ਕੀਤਾ ਨਾ ਵਿਹਾਰ ਕੰਮ ਹੋ ਜੇ ਨਾ ਖਰਾਬ। ਜਿਉਂਦੇ ਮਾਪਿਆਂ ਨੂੰ ਧੱਕੇ, ਪਿੱਛੋਂ ਮੋਇਆਂ ਦੇ ਸਰਾਧ, ਇਹ ਇੰਡੀਆ 'ਚ ਆ ਗਏ ਕਿੱਥੋਂ ਚੰਦਰੇ ਸਰਾਧ। ਸਤਿ ਸ਼੍ਰੀ ਅਕਾਲ।